ਯੁੱਧ ਨਸ਼ਿਆਂ ਵਿਰੁੱਧ। ਸਾਰੇ ਤਿਆਰ ਹੋ ਨਾ ਯੁੱਧ ਨਸ਼ਿਆਂ ਵਿਰੁੱਧ? ਹੱਥ ਖੜੇ ਕਰਕੇ ਦੱਸੋ, ਤਿਆਰ ਹੋ ਸਾਰੇ? ਤੁਹਾਡਾ ਇਕੱਠ ਹੀ ਦੱਸਣ ਲੱਗ ਰਿਹਾ। ਜਦੋਂ ਅਸੀਂ ਪੰਡਾਲ ਦੇ ਵਿੱਚ ਆ ਰਹੇ ਸੀ ਤਾਂ ਸਾਡੇ ਐਮਐਲਏ ਸਾਹਿਬ ਕਹਿਣ ਲੱਗੇ, ਕਹਿੰਦੇ ਤੁਸੀਂ ਸਾਰੇ ਪੰਜਾਬ 'ਚ ਜਾਂਦੇ ਹੋ, ਪਰ ਸਭ ਤੋਂ ਵੱਡਾ ਇਕੱਠ ਸਾਡਾ ਹੋਊਗਾ, ਤੇ ਪਰ ਇੰਨੀ ਉਮੀਦ ਮੈਨੂੰ ਵੀ ਨਹੀਂ ਸੀ। ਤਾਂ ਬੜੀ ਖੁਸ਼ੀ ਹੈ ਇਸ ਗੱਲ ਦੀ। ਤੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ। ਸਾਡੇ ਮਾਣਯੋਗ ਇੱਥੋਂ ਦੇ ਲੋਕਲ ਐਮਐਲਏ ਨਰਿੰਦਰ ਸਵਨਾ ਜੀ, ਸਾਡੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਤੇ ਐਮਐਲਏ ਬਟਾਲਾ ਸ਼ੈਰੀ ਕਲਸੀ ਜੀ, ਜਲਾਲਾਬਾਦ ਦੇ ਐਮਐਲਏ ਸਾਹਿਬ ਗੋਲਡੀ ਕੰਬੋਜ ਜੀ, ਬੱਲੂਆਣਾ ਤੋਂ ਐਮਐਲਏ ਸਾਹਿਬ ਗੋਲਡੀ ਮੁਸਾਫਿਰ ਜੀ ਤੇ ਅਬੋਹਰ ਦੇ ਸਾਡੇ ਹਲਕਾ ਇੰਚਾਰਜ ਅਰੁਣ ਨਾਰੰਗ ਜੀ, ਡੀਸੀ ਸਾਹਿਬਾਨ, ਐਸਐਸਪੀ ਸਾਹਿਬ, ਸਮੁੱਚਾ ਪ੍ਰਸ਼ਾਸਨ ਤੇ ਸਾਹਮਣੇ ਬੈਠੇ ਸਾਡੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਦਰਜਾ ਬਦਰਜਾ ਆਗੂ ਸਾਹਿਬਾਨ, ਪੰਚ, ਸਰਪੰਚ, B D C, village defence committee ਤੇ ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ, ਪ੍ਰੈਸ ਦੇ ਸਾਡੇ ਸਾਰੇ ਸਾਥੀ ਤੇ ਹੋਰ ਸਮੂਹ ਸਾਧ ਸੰਗਤ ਜੀ, ਸਾਰਿਆਂ ਨੂੰ ਨਮਸਕਾਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਯੁੱਧ ਨਸ਼ਿਆਂ ਵਿਰੁੱਧ ਜਦੋਂ ਦੋ ਮਹੀਨੇ ਪਹਿਲਾਂ ਸਾਡੀ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਸੱਦਾ ਦਿੱਤਾ ਸੀ ਕਿ ਹੁਣ ਅਸੀਂ ਨਸ਼ਿਆਂ ਦਾ ਖਾਤਮਾ ਇੱਕ ਯੁੱਧ ਸਤਰ ਤੇ ਕਰਨਾ ਹੈ, ਅਸੀਂ ਇੱਕ ਲੜਾਈ ਦੇ ਵਾਂਗ ਕਰਨਾ ਹੈ। ਤੇ ਅੱਜ ਮੈਨੂੰ ਖੁਸ਼ੀ ਹੈ ਕਿ ਦੋ ਮਹੀਨਿਆਂ ਦੇ ਵਕਫੇ ਤੋਂ ਬਾਅਦ ਅੱਜ ਪੂਰਾ ਪੰਜਾਬ ਇਹ ਮਹਿਸੂਸ ਕਰਨ ਲੱਗਿਆ ਕਿ ਜੋ ਲੜਾਈ ਦੀ ਗੱਲ, ਜੋ ਯੁੱਧ ਦੀ ਗੱਲ ਮੁੱਖ ਮੰਤਰੀ ਸਾਹਿਬ ਨੇ ਕੀਤੀ ਸੀ, ਉਹ ਵਾਸਤਵ ਦੇ ਵਿੱਚ ਕਰਕੇ ਦਿਖਾਈ ਹੈ। ਤੁਹਾਡਾ ਐਡਾ ਵੱਡਾ ਇਕੱਠ ਜਿਹੜਾ ਤੁਸੀਂ ਜਾਣਦੇ ਹੋ ਕਿ ਆਪਾਂ ਅੱਜ ਨਸ਼ਿਆਂ ਦੇ ਵਿਰੁੱਧ ਇਕੱਠੇ ਹੋਏ ਆ, ਇਹ ਇਸ ਗੱਲ ਦੀ ਗਵਾਹੀ ਦਿੰਦਾ ਕਿ ਤੁਸੀਂ ਲੋਕਾਂ ਨੇ ਮਨ ਬਣਾ ਲਿਆ, ਪੂਰੇ ਪੰਜਾਬ ਨੇ ਮਨ ਬਣਾ ਲਿਆ ਕਿ ਅਸੀਂ ਨਸ਼ਿਆਂ ਦਾ ਖਾਤਮਾ ਕਰ ਦੇਣਾ। ਨਸ਼ਿਆਂ ਦੇ ਵਿਰੁੱਧ ਹੋਕਾ ਤਾਂ ਪਹਿਲਾਂ ਵੀ ਕਈ ਵਾਰੀ ਹੋਇਆ ਸੀ। ਪਹਿਲਾਂ ਕਿਸੇ ਮੁੱਖ ਮੰਤਰੀ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਵੀ ਸਹੁੰ ਖਾਧੀ ਸੀ ਕਿ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ।
ਪੁੱਛ ਲੈ ਵੀਰੇ ਮੈਨੂੰ।
ਕਿਤੇ ਹੋਰ ਵੀ ਵਾਅਦੇ ਕੀਤੇ ਗਏ ਸੀ, ਪਰ ਅਫਸੋਸ ਕਿ ਵਾਅਦੇ ਉਹਨਾਂ ਲੋਕਾਂ ਵੱਲੋਂ ਕੀਤੇ ਗਏ ਜਿਹੜੀਆਂ ਪਾਰਟੀਆਂ ਦੇ ਲੀਡਰ ਦੱਸ ਰਹੇ ਸੀ ਗੋਲਡੀ ਕੰਬੋਜ, ਜਿਹੜੇ ਪਾਰਟੀ ਦੇ ਆਗੂ ਸਾਹਿਬਾਨ ਬੇਸ਼ੱਕ ਕਾਂਗਰਸ ਦੇ ਹੋਣ, ਬੇਸ਼ੱਕ ਅਕਾਲੀ ਦਲ ਦੇ ਹੋਣ, ਬੇਸ਼ੱਕ ਬੀਜੇਪੀ ਦੇ ਹੋਣ, ਜਿਹੜੇ ਆਗੂ ਸਾਹਿਬਾਨ ਇਸ ਕੰਮ ਦੇ ਵਿੱਚ ਲੱਗੇ ਹੋਏ ਸੀ, ਇਸ ਕੰਮ ਦੀਆਂ ਕਮਾਈਆਂ ਕਰਕੇ ਫਾਰਮ ਹਾਊਸ ਬਣਾ ਰਹੇ ਸੀ, ਤੇ ਉਹ ਲੋਕ ਸੱਦਾ ਦੇ ਰਹੇ ਸੀ। ਪਰ ਦੂਜੇ ਪਾਸੇ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿਨ੍ਹਾਂ ਨੇ ਕਿਹਾ ਉਹ ਕਰਕੇ ਦਿਖਾਇਆ। ਸਾਡੇ ਸਾਰੇ ਆਗੂ ਸਾਹਿਬਾਨ ਲੱਗੇ ਆ ਤੇ ਸਾਰੇ ਲੋਕਾਂ ਦਾ ਸਾਥ ਮਿਲ ਰਿਹਾ। ਸੋ ਇਹ ਫਰਕ ਹੈ ਕਿ ਸਾਰਾ ਫਰੀ ਹੈਂਡ ਪੁਲਿਸ ਨੂੰ ਦਿੱਤਾ ਹੋਇਆ ਹੈ। ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਬੜਾ ਸਪਸ਼ਟ ਕਿਹਾ ਸੀ ਕਿ ਜਾਂ ਤਾਂ ਨਸ਼ੇ ਦਾ ਕਾਰੋਬਾਰ ਛੱਡ ਦਿਓ ਤੇ ਜਾਂ ਫਿਰ ਪੰਜਾਬ ਛੱਡ ਦਿਓ। ਬੜਾ ਸਿੱਧਾ ਕਿਹਾ ਸੀ ਤੇ ਉਹਦਾ ਅਸਰ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਹੋਇਆ। ਅੱਜ ਪੰਜਾਬ ਦੇ ਵਿੱਚ ਨਸ਼ੇ ਦੇ ਸੁਦਾਗਰ ਜਾਂ ਤਾਂ ਘਰਾਂ ਨੂੰ ਜਿੰਦੇ ਲਾ ਕੇ ਭੱਜੇ ਹੋਏ ਆ। ਦੂਜੇ ਦੇਸ਼ਾਂ ਤੋਂ, ਪਾਕਿਸਤਾਨ ਤੋਂ ਡਰੋਨ ਆਉਂਦੇ ਸੀ ਤੇ ਰਿਸੀਵ ਕਰਨ ਦੇ ਲਈ ਅੱਗੇ ਬੈਠੇ ਹੁੰਦੇ ਸੀ, ਪਰ ਅੱਜ ਡਰੋਨ ਤਾਂ ਆਉਣਗੇ ਜੇ ਕੋਈ ਅੱਗੇ ਫੜਨ ਵਾਲਾ ਹੋਊਗਾ।
ਕਹੀਂ ਯਾਰ
ਹੁਣ ਫੜਨ ਵਾਲਾ ਤਾਂ ਕੋਈ ਹੈ ਨਹੀਂ ਤੇ ਡਰੋਨ ਕਾਹਦੇ ਲਈ ਆਉਣੇ ਆ? ਸੋ ਪੁਲਿਸ ਨੂੰ ਹਰ ਤਰ੍ਹਾਂ ਦਾ ਅਧਿਕਾਰ ਦਿੱਤਾ ਹੋਇਆ, ਜਿੱਥੇ ਛੋਟੇ ਬੱਚਿਆਂ ਨੂੰ ਬਰਬਾਦ ਕਰਕੇ ਤੇ ਕੋਈ ਦੋ ਮੰਜ਼ਲੇ ਤਿੰਨ ਮੰਜ਼ਲੇ ਮਕਾਨ ਬਣਾਈ ਬੈਠਿਆ ਤੇ ਫਿਰ ਉੱਥੇ ਭਗਵੰਤ ਮਾਨ ਦਾ ਪੀਲਾ ਪੰਜਾ ਵੀ ਤਿਆਰ ਹੈ ਤੇ ਨਾਲ ਦੀ ਨਾਲ ਜਾ ਕੇ ਫੜ ਲੈਂਦਾ ਉਹਨਾਂ ਨੂੰ। ਤੇ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸੱਠ ਜਗ੍ਹਾ ਤੇ ਬੁਲਡੋਜ਼ਰ ਚੱਲੇ ਤੇ ਕਿਤੇ ਵਿਰੋਧ ਨਹੀਂ ਹੋਇਆ। ਲੋਕਾਂ ਨੇ ਖੁਸ਼ੀ ਮਨਾਈ, ਲੋਕਾਂ ਨੇ ਕਿਹਾ ਉੱਪਰ ਇਸ ਤੇ ਆ ਕੇ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਤੇ ਕਿਹਾ ਕਿ ਇਹ ਸਰਕਾਰ ਦਾ ਸਹੀ ਕਦਮ ਹੈ, ਇਹਨਾਂ ਲੋਕਾਂ ਦਾ ਲੱਕ ਇਸੇ ਤਰ੍ਹਾਂ ਤੋੜਨਾ ਚਾਹੀਦਾ ਸੀ। ਔਰ ਮੈਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ, ਕਿਸੇ ਦੇ ਲੱਤ 'ਚ ਗੋਲੀ ਲੱਗੀ ਆ, ਜਿਹੜਾ ਸਾਡੀ ਪੁਲਿਸ ਦਾ ਸਾਹਮਣਾ ਕਰੂਗਾ, ਕਿਉਂਕਿ ਪੰਜਾਬ ਪੁਲਿਸ ਉਹ ਬਹਾਦਰ ਪੁਲਿਸ ਹੈ ਜਿਹਦਾ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਨਾਂ ਹੈ। ਜਦੋਂ ਬਹੁਤ ਸਾਲ ਪਹਿਲਾਂ ਕੁਝ ਚੰਦ ਲੋਕ ਦੂਜੇ ਦੇਸ਼ਾਂ ਦੇ ਇਸ਼ਾਰਿਆਂ ਤੇ, ਏਕੇ ਸੰਤਾਲੀਆਂ ਦੇ ਜ਼ੋਰ ਤੇ ਆਪਣੇ ਪੰਜਾਬ ਦੇ ਵਿੱਚ ਭਾਈ ਨੂੰ ਭਾਈ ਨਾਲ ਲੜਾਉਣਾ ਚਾਹੁੰਦੇ ਸੀ, ਫਰਕ ਪਾਉਣਾ ਚਾਹੁੰਦੇ ਸੀ, ਕਿਤੇ ਖਾਲਿਸਤਾਨ ਦੀਆਂ ਗੱਲਾਂ ਕਰਨੀਆਂ ਚਾਹੁੰਦੇ ਸੀ, ਪਰ ਸਾਡੀ ਪੁਲਿਸ ਨੇ ਡਟ ਕੇ ਪਹਿਰਾ ਦਿੱਤਾ। ਆਪਣਾ ਬਹੁਤ ਨੁਕਸਾਨ ਵੀ ਇਹਨਾਂ ਦਾ ਹੋਇਆ, ਪਰ ਪੰਜਾਬ ਦੀ ਅਮਨ ਸ਼ਾਂਤੀ ਤੇ ਇਹਨਾਂ ਨੇ ਆਂਚ ਨਹੀਂ ਆਉਣ ਦਿੱਤੀ। ਤੇ ਸਾਨੂੰ ਖੁਸ਼ੀ ਹੈ ਕਿ ਪੰਜਾਬ ਪੁਲਿਸ ਬੜੀ ਬਹਾਦਰੀ ਦੇ ਨਾਲ ਉਹਨਾਂ ਲੋਕਾਂ ਦੀ, ਯਾਰ ਮੈਂ ਕਹਿ ਸਕਦਾ ਕਿ ਜਿਹੜੇ ਲੋਕ ਤੁਹਾਡੇ ਬੱਚਿਆਂ ਨੂੰ ਬਰਬਾਦ ਕਰਕੇ, ਤੁਹਾਡਾ ਲੱਕ ਤੋੜ ਕੇ, ਜੇ ਕਿਸੇ ਦਾ ਧੀ ਪੁੱਤ ਨਸ਼ੇ ਤੇ ਲੱਗ ਜਾਂਦਾ ਤੇ ਉਹਦੀਆਂ ਬਾਹਾਂ ਟੁੱਟ ਜਾਂਦੀਆਂ, ਤੁਰਨ ਜੋਗਾ ਨਹੀਂ ਰਹਿੰਦਾ ਬੰਦਾ। ਤੇ ਵੀ ਤੁਹਾਡੇ ਬੱਚਿਆਂ ਦੀਆਂ ਤਾਂ ਬਰਬਾਦੀਆਂ ਕਰਕੇ, ਤੁਹਾਡੀਆਂ ਬਾਹਾਂ ਲੱਤਾਂ ਤੋੜ ਕੇ, ਤੇ ਜੇ ਆਪ ਲੱਤਾਂ ਤੇ ਸਹੀ ਤੁਰਿਆ ਫਿਰੇ, ਫਿਰ ਇਹ ਵੀ ਗੱਲ ਠੀਕ ਨਹੀਂ। ਸੋ ਉਹਨਾਂ ਨੂੰ ਵੀ ਲਗਾ ਹੋ ਰਹੇ ਨੇ, ਗੋਲੀਆਂ ਲੱਗ ਰਹੀਆਂ ਨੇ ਤੇ ਪਏ ਨੇ ਹਸਪਤਾਲਾਂ ਦੇ ਵਿੱਚ। ਸੋ ਮੇਰਾ ਕਹਿਣ ਤੋਂ ਭਾਵ ਕਿ ਪੰਜਾਬ ਸਰਕਾਰ ਇਸ ਕੋਹੜ ਨੂੰ ਖਤਮ ਕਰਨ ਦੇ ਲਈ ਹਰ ਤਰੀਕਾ ਅਪਣਾਏਗੀ, ਭਾਵੇਂ ਕੋਈ ਕਿਸੇ ਕਿਸਮ ਤੱਕ ਵੀ ਜਾਣਾ ਹੋਵੇ, ਅਸੀਂ ਉਸੇ ਹੱਦ ਤੱਕ ਜਾਵਾਂਗੇ। ਤੇ ਮੈਂ ਵਧਾਈ ਦੇਣੀ ਚਾਹੁੰਦਾ ਤੁਹਾਨੂੰ, ਜਿਹੜੇ ਤੁਸੀਂ ਕੋਈ village defence committee, ward defence committee ਦੇ ਮੈਂਬਰ ਬਣੇ ਹੋ, ਤੁਸੀਂ ਉਸ ਲਹਿਰ ਦੇ ਮੈਂਬਰ ਬਣੇ ਹੋ, ਤੁਸੀਂ ਉਸ ਮੁਹਿੰਮ ਦੇ ਮੈਂਬਰ ਬਣੇ ਹੋ ਜਿਹਨੇ ਪੰਜਾਬ ਨੂੰ ਨਈ ਦਸ਼ਾ ਤੇ ਦਿਸ਼ਾ ਦੇਣੀ ਹੈ। ਤੁਹਾਡਾ ਨਾਮ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ, ਕਿਉਂਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਨਾ ਪੁਲਿਸ ਕੁਝ ਕਰ ਸਕਦੀ ਹੈ ਤੇ ਨਾ ਸਰਕਾਰ ਕੁਝ ਕਰ ਸਕਦੀ ਹੈ। ਤੁਹਾਡਾ ਸਹਿਯੋਗ ਜ਼ਰੂਰੀ ਹੈ। ਤੁਹਾਨੂੰ ਪਤਾ ਹੈ ਕਿ ਪਿੰਡ ਦੇ ਵਿੱਚ ਕੌਣ ਬੰਦਾ ਮਾੜਾ ਹੈ, ਕੌਣ ਬੰਦਾ ਚੰਗਾ ਹੈ, ਕਿਹੜਾ ਬੱਚਾ ਨਸ਼ਾ ਕਰਦਾ ਹੈ ਤੇ ਕਿਹਨੂੰ ਕੀ ਅਸੀਂ ਇੰਤਜ਼ਾਮ ਕਰ ਸਕਦੇ ਹਾਂ, ਇਹ ਸਾਰਾ ਤੁਸੀਂ ਜਾਣਦੇ ਹੋ। ਅੱਜ ਆਪਾਂ ਇੱਕ ਸਹੁੰ ਵੀ ਚੱਕਾਂਗੇ ਇੱਥੇ ਕਿ ਅਸੀਂ ਉਹ ਪਿੰਡ ਦੇ ਵਿੱਚ ਨਸ਼ਿਆਂ ਦੇ ਖਿਲਾਫ ਆਹ ਗੱਲ ਕਰਾਂਗੇ। ਸੋ ਜਿਹੜੇ ਬੱਚੇ ਇਸ ਗਲਤ ਕੰਮਾਂ ਦੇ ਵਿੱਚ ਕਿਸੇ ਦੇ ਕਹਿਣ ਤੇ ਪੈ ਗਏ, ਅਸੀਂ ਉਹਨਾਂ ਪਿੱਛੇ ਰਿਹੈਬਿਲਿਟੇਸ਼ਨ ਸੈਂਟਰ ਵੀ ਖੋਲ੍ਹੇ, ਉਹਨਾਂ ਦਾ ਉੱਥੇ ਇਲਾਜ ਵੀ ਕਰਾਇਆ ਜਾਊਗਾ, ਇਲਾਜ ਕਰਾ ਕੇ ਉਹਨਾਂ ਨੂੰ ਰੁਜ਼ਗਾਰ ਤੇ ਵੀ ਲਾਇਆ ਜਾਊਗਾ, ਕਿਉਂਕਿ ਪੰਜਾਬ ਸਰਕਾਰ ਦਾ ਟੀਚਾ ਜੇ ਨਸ਼ੇ ਖਤਮ ਕਰਨ ਦਾ ਹੈ ਤਾਂ ਜਿਹੜੇ ਨਸ਼ੇ ਦੇ ਸ਼ਿਕਾਰ ਹੋ ਗਏ ਉਹਨਾਂ ਨੂੰ ਬਚਾਉਣ ਦਾ ਟੀਚਾ ਵੀ ਸਰਕਾਰ ਦਾ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਯੁੱਧ ਨਸ਼ਾ ਵਿਰੁੱਧ ਇਕੱਤੀ ਮਈ ਤੱਕ ਇਹ ਡੈਡਲਾਈਨ ਦਿੱਤੀ ਹੈ, ਇਕੱਤੀ ਮਈ ਤੱਕ। ਇਹ ਇਕੱਤੀ ਮਈ ਨੂੰ ਖਤਮ ਨਹੀਂ ਹੋ ਜਾਣੀ ਮੁਹਿੰਮ। ਕਿਤੇ ਕੋਈ ਨਸ਼ੇ ਦੇ ਸਮਗਲਰਾਂ ਦੇ ਜਾਂ ਉਹਨਾਂ ਦੇ ਰਿਸ਼ਤੇਦਾਰ ਸੋਚਦੇ ਹੋਣ ਕਿ ਇਕੱਤੀ ਮਈ ਤੋਂ ਕੰਮ ਠੰਡਾ ਪੈ ਜਾਊਗਾ, ਇਹ ਕੰਮ ਠੰਡਾ ਪੈਣ ਵਾਲਾ ਨਹੀਂ ਹੈ। ਇਹ ਮੁਹਿੰਮ ਕੋਈ ਦਸਾਂ ਵੀਹਾਂ ਦਿਨਾਂ ਦੀ ਮੁਹਿੰਮ ਨਹੀਂ ਹੈ। ਇਹ ਮੁਹਿੰਮ ਉਸ ਸਮੇਂ ਤੱਕ ਚੱਲੂਗੀ ਜਦੋਂ ਤੱਕ ਨਸ਼ੇ ਦਾ ਨਾਂ ਲੈਣ ਵਾਲਾ ਨਹੀਂ ਖਤਮ ਹੁੰਦਾ। ਇਹ ਮੁਹਿੰਮ ਅਸੀਂ ਉਸ ਸਮੇਂ ਤੱਕ ਚਲਾਵਾਂਗੇ ਜਦੋਂ ਪੰਜਾਬ ਪੂਰੀ ਤਰ੍ਹਾਂ ਨਸ਼ਾ ਮੁਕਤ ਨਹੀਂ ਹੁੰਦਾ, ਉਸ ਸਮੇਂ ਤੱਕ ਅਸੀਂ ਇਹ ਮੁਹਿੰਮ ਚਲਾਵਾਂਗੇ। ਸੋ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਮੁਹਿੰਮ ਚਲਾਵਾਂਗੇ। ਸੋ ਅੱਜ ਤੁਸੀਂ ਵੱਡੀ ਗਿਣਤੀ ਦੇ ਵਿੱਚ ਆਏ ਹੋ, ਇਸ ਗੱਲ ਦੇ ਗਵਾਹ ਬਣੇ ਹੋ। ਮੈਂ ਸਾਡੇ ਸਾਰੇ ਸਾਥੀ ਐਮਐਲਏ ਸਾਹਿਬਾਨ ਨੂੰ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵੱਡਾ ਪ੍ਰਬੰਧ ਵੀ ਕੀਤਾ ਹੋਇਆ ਇੱਥੇ। ਨਹੀਂ ਤਾਂ ਮੈਂ ਪਹਿਲਾਂ ਕਈ ਜਗ੍ਹਾ ਜਾ ਕੇ ਆਇਆ, ਉਹ ਬੰਦ ਪੈਲਸਾਂ ਦੇ ਵਿੱਚ ਕੀਤਾ ਸਾਨੇ ਪ੍ਰੋਗਰਾਮ, ਪਰ ਖੁੱਲ੍ਹਾ ਪ੍ਰੋਗਰਾਮ ਤਾਂ ਇੱਥੇ ਹੀ ਹੋਇਆ। ਸੋ ਬਹੁਤ ਵਧੀਆ। ਸੋ ਮੈਂ ਜਿੱਥੇ ਨਸ਼ਿਆਂ ਦੀ ਗੱਲ ਕੀਤੀ ਆ।